ਇੱਕ ਦੋ ਬਾਲਟੀ ਦਿੰਦਾ ਅਗਲਾ, ਕਿੰਨਾ ਪਾਣੀ ਦਊਗਾ? ਨਾ ਨਹਾਏ ਬਿਨਾ ਸਰਦਾ, ਨਾ ਕੱਪੜੇ ਧੋਏ ਬਿਨਾ ਸਰਦਾ।
ਦੋ ਸਾਲ ਹੋ ਗਿਆ, ਤੀਜਾ ਸਾਲ ਚੱਲਿਆ ਗਿਆ। ਪਾਣੀ ਦੀ ਸਮੱਸਿਆ ਸਾਨੂੰ ਆਏ ਸਾਲ ਹੀ ਰਹਿੰਦੀ ਹੈ।
ਬੱਗੂਆਣੇ ਤੋਂ ਤੇ ਪ੍ਰੀਤਨਗਰ ਤੋਂ ਪਾਣੀ ਆਉਂਦਾ, ਜਦੋਂ ਮੋਟਰਾਂ ਚੱਲਦੀਆਂ ਨੇ ਫਿਰ ਸਾਡੇ ਪਾਣੀ ਆਉਂਦਾ ਗਾ।
ਤੇ ਉਹ ਜਿਹੜੀ ਆਮ ਘਰ ਦੀ ਕੁੜੀ ਹੈਗੀ ਹੈ, ਜਿਹੜੀ ਫਟਣ ਤੇ ਆਈ ਹੋਈ ਹੈ ਕਰਪਸ਼ਨ ਕਰ ਕਰਕੇ, ਤੁਸੀਂ ਪਾਣੀ ਪੀਣ ਨੂੰ ਨਾ ਦਿਓਗੇ ਤੇ ਤੁਸੀਂ ਕੀ ਉਮੀਦ ਰੱਖੋਗੇ ਉਹ ਲੋਕ ਤੁਹਾਨੂੰ ਵੋਟ ਕਰਨਗੇ?
ਜ਼ਿਲ੍ਹਾ ਸੰਗਰੂਰ ਦੇ ਅਜੀਤ ਨਗਰ ਵਾਸੀ ਪਿਛਲੇ ਦਸ ਦਿਨਾਂ ਤੋਂ ਪੀਣ ਵਾਲੇ ਪਾਣੀ ਨੂੰ ਲੈ ਕੇ ਪਰੇਸ਼ਾਨ ਚੱਲ ਰਹੇ ਨੇ। ਤਾਂ ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਪਿਛਲੇ ਦਸ ਦਿਨਾਂ ਤੋਂ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਸੰਗਰੂਰ ਪ੍ਰਸ਼ਾਸਨ ਨੂੰ ਇਸ ਸੰਬੰਧੀ ਕਈ ਵਾਰ ਸੂਚਿਤ ਕੀਤਾ ਗਿਆ ਹੈ, ਪਰ ਸੰਗਰੂਰ ਪ੍ਰਸ਼ਾਸਨ ਦੇ ਕੰਨ ਦੇ ਉੱਤੋਂ ਜੂੰ ਤੱਕ ਨਹੀਂ ਸਰਕ ਰਹੀ। ਉੱਥੇ ਹੀ ਇਲਾਕਾ ਨਿਵਾਸੀਆਂ ਦੀ ਅਪੀਲ ਤੋਂ ਬਾਅਦ ਸੰਗਰੂਰ ਤੋਂ ਆਜ਼ਾਦ ਉਮੀਦਵਾਰ ਲੜ ਰਹੇ ਬਲਵਿੰਦਰ ਸੇਖੋਂ ਦੇ ਵੱਲੋਂ ਮੁਹੱਲਾ ਨਿਵਾਸੀਆਂ ਦੇ ਲਈ ਪਾਣੀ ਦਾ ਟੈਂਕਰ ਭੇਜਿਆ ਗਿਆ, ਜਿਸ ਤੋਂ ਬਾਅਦ ਮੁਹੱਲਾ ਨਿਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ।
ਮਮਤਾ ਦੇਵੀ।
ਮਮਤਾ, ਕਿਹੜੇ ਮੁਹੱਲੇ 'ਚ ਰਹਿੰਦੇ ਹੋ?
ਅਜੀਤ ਨਗਰ ਚ ਜੀ।
ਕਿੰਨੇ ਦਿਨ ਹੋ ਗਏ ਜਿਹੜਾ ਤੁਹਾਨੂੰ ਪਾਣੀ ਦੀ ਸਮੱਸਿਆ?
ਅੱਜ ਦਸ ਦਿਨ ਹੋ ਗਏ ਜੀ, ਪਾਣੀ ਨਹੀਂ ਆ ਰਿਹਾ ਜਮੀ।
ਹੂੰ ਹੂੰ
ਇੰਨੀ ਦਿੱਕਤ ਹੈ, ਬੱਚੇ ਸਕੂਲ ਜਾਣੋਂ ਵੀ ਬੈਠੇ ਆ ਘਰੇ।
ਹੂੰ ਹੂੰ
ਜਦੋਂ ਪਾਣੀ ਦੀ ਦਿੱਕਤ ਹੈ, ਬੱਚਿਆਂ ਦੀ ਪੜ੍ਹਾਈ ਤੇ ਪੂਰਾ ਅਸਰ ਪੈ ਰਿਹਾ ਜੀ, ਨਾਲ ਬਹੁਤ ਦਿੱਕਤ ਹੋ ਰਹੀ ਹੈ।
ਹੂੰ ਹੂੰ। ਤੇ ਤੁਸੀਂ ਕਿਸੇ ਕੋਲ ਜਾ ਕੇ ਜਾ ਕੇ ਕਿਹਾ ਕਿ ਸਾਨੂੰ ਪਾਣੀ?
ਜਾ ਕੇ ਆਏ ਆ, ਕੋਈ ਨਹੀਂ ਸੁਣਦਾ ਜੀ।
ਹਾਂ
ਕਈ ਵਾਰ ਗਏ ਆ, ਮਿਲਦੇ ਵੀ ਨਹੀਂ, ਕਹਿ ਦਿੰਦੇ ਹੈ ਹੀ ਨਹੀਂ ਘਰੇ।
ਹਾਂ ਅੱਛਾ।
ਨਾਲੇ ਆ ਜਾ ਜਾ ਕੇ ਮੁੜੇ ਆਉਂਦੇ ਆ ਅਸੀਂ।
ਹੂੰ
ਪਾਣੀ ਭਰ ਭਰ ਕੇ ਲਾਉਂਦੇ ਨੇ, ਜਿਹਦੇ ਸਮਰ ਲੱਗੀਆਂ ਹੋਈਆਂ ਨੇ, ਇੱਕ ਦੋ ਬਾਲਟੀ ਦਿੰਦਾ ਅਗਲਾ, ਕਿੰਨਾ ਪਾਣੀ ਦਊਗਾ? ਨਾ ਨਹਾਏ ਬਿਨਾ ਸਰਦਾ, ਨਾ ਕੱਪੜੇ ਧੋਏ ਬਿਨਾ ਸਰਦਾ।
ਹੂੰ ਹੂੰ।
ਇੰਨੀ ਦਿੱਕਤ ਹੈ ਸਾਨੂੰ।
ਕਿੰਨੇ ਸਾਲਾਂ ਤੋਂ ਇਹ ਮੁਹੱਲੇ 'ਚ ਰਹਿ ਰਹੇ ਹੋ?
ਇਹ ਦੋ ਅਸੀਂ ਤਾਂ ਰਹਿ ਰਹੇ ਨੂੰ ਦਸ ਸਾਲ ਹੋ ਗਏ ਉਰੇ ਰਹਿੰਦੇ ਨੂੰ।
ਤੇ ਕਦੋਂ ਤੋਂ ਇਹ ਸਮੱਸਿਆ, ਇਦਾਂ ਸਮੱਸਿਆ ਆ ਰਹੀ?
ਇਹ ਤਾਂ ਚਾਰ ਪੰਜ ਸਾਲ ਹੋ ਗਏ ਆ।
ਕਦੇ ਤੁਸੀਂ ਐਮਐਲਏ ਨੂੰ ਨਹੀਂ ਮਿਲੇ ਇੱਥੇ ਦੇ?
ਸਾਰਿਆਂ ਨੂੰ ਮਿਲਿਆ ਜੀ, ਕੁਛ ਨਹੀਂ ਕਰਦੇ ਉਹ।
ਅੱਛਾ, ਕੀ ਨਾਮ ਹੈ?
ਰੀਚਾ।
ਠੀਕ ਹੈ ਜੀ, ਕਿਆ- ਕਿਹੜੇ ਮੁਹੱਲੇ 'ਚ ਰਹਿੰਦੇ ਹੋ?
ਇਸ ਅਜੀਤ ਨਗਰ 'ਚ ਜੀ।
ਅੱਛਾ, ਕਿਸ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਸਮੱਸਿਆ ਪਾਣੀ ਦੀ ਹੈ ਜੀ, ਬਹੁਤ ਜ਼ਿਆਦਾ ਹੈ, ਆਏ ਸਾਲ ਹੁੰਦੀ ਹੈ। ਦੋ ਸਾਲ ਹੋ ਗਿਆ, ਤੀਜਾ ਸਾਲ ਚੱਲਿਆ ਗਿਆ। ਪਾਣੀ ਦੀ ਸਮੱਸਿਆ ਸਾਨੂੰ ਆਏ ਸਾਲ ਹੀ ਰਹਿੰਦੀ ਹੈ। ਕੋਈ ਸੁਣਵਾਈ ਨਹੀਂ ਹੈਗੀ। ਸਭ ਆਉਂਦੇ ਨੇ ਹੱਥ ਜੋੜ ਕੇ ਵੋਟਾਂ ਲੈਣ ਵਾਸਤੇ ਵੀ ਸਾਨੂੰ ਵੋਟ ਪਾਇਓ, ਅਸੀਂ ਤੁਹਾਡੀ ਹੈਲਪ ਕਰਾਂਗੇ। ਮੁੜ ਕੇ ਆ ਕੇ ਕੋਈ ਜਾਤ ਨਹੀਂ ਪੁੱਛਦਾ। ਅਸੀਂ ਤਾਂ ਹੁਣ ਥੱਕ ਗਏ, ਸਾਰਿਆਂ ਨੂੰ ਫਰਿਆਦਾਂ ਕਰਤੀਆਂ ਪਾਣੀ ਦਾ ਹੱਲ ਕਰੋ, ਕੋਈ ਨਹੀਂ ਸਾਡੀ ਸੁਣਦਾ। ਜਿਹਨੂੰ ਵੀ ਕਹਿੰਦੇ ਆ, ਕਹਿੰਦੇ ਅਸੀਂ ਕੀ ਕਰੀਏ। ਬਹੁਤ ਜ਼ਿਆਦਾ ਤੰਗ ਹੋ ਰਹੇ ਆ। ਬੱਚੇ ਦੇਖੋ ਕਿੰਨੇ ਪਰ ਤੁਹਾਡੇ ਸਾਹਮਣੇ ਛੋਟੇ ਛੋਟੇ ਬੱਚੇ ਕਿੰਨੇ ਪਰੇਸ਼ਾਨ ਹੋ ਰਹੇ ਨੇ।
ਅੱਜ ਜਿਹੜਾ ਕੈਂਪਰ ਤੁਹਾਡੇ ਕੋਲ ਭੇਜਿਆ ਗਿਆ ਸੇਖੋਂ ਵੱਲੋਂ, ਕੀ ਕਹਿਣਾ ਜੀ?
ਉਹਨਾਂ ਦੀ ਹੈਲਪ ਬਹੁਤ ਜ਼ਿਆਦਾ ਵਧੀਆ ਕੀਤੀ ਉਹਨਾਂ ਨੇ, ਸਾਡੇ ਵਾਸਤੇ ਪਾਣੀ ਭੇਜਿਆ। ਤੁਸੀਂ ਈਵਨ ਘਰ ਘਰ ਜਾ ਕੇ ਦੇਖ ਲਓ, ਇੱਕ ਬੂੰਦ ਪਾਣੀ ਪੀਣ ਨੂੰ ਵੀ ਨਹੀਂ ਹੈਗਾ। ਪਾਣੀ ਕਰਕੇ ਸਾਡੇ ਕੰਮ ਕਾਰ ਤੇ ਵੀ ਨਾ ਅਸਰ ਪੈ ਰਿਹਾ। ਦੱਸੋ ਕੀ ਕਰੀਏ?
ਨਰਿੰਦਰ ਕੌਰ ਭਰਾਜ ਵੋਟਾਂ ਤੋਂ ਬਾਅਦ ਆਈ ਹੈ?
ਕਦੇ ਵੀ ਨਹੀਂ। ਜਦੋਂ ਉਹਨਾਂ ਨੇ ਵੋਟਾਂ ਲੈਣੀਆਂ ਸੀ ਉਦੋਂ ਤਾਂ ਹੱਥ ਜੋੜਦੇ ਸੀ, ਹੁਣ ਤਾਂ ਉਹਨਾਂ ਨੇ ਆ ਕੇ ਜਾਤ ਵੀ ਨਹੀਂ ਪੁੱਛੀ।
ਤੁਸੀਂ ਕਦੇ ਉਹਨਾਂ ਦੇ ਦਫ਼ਤਰ ਗਏ ਹੋ, ਉੱਥੇ ਜਾ ਉਹਨਾਂ ਨੂੰ ਮਿਲੇ ਹੋ ਕਦੇ?
ਕਿੰਨੀ ਵਾਰੀ ਜਾਏ ਜੀ, ਉਹ ਕੋਈ ਸੁਣਵਾਈ ਨਹੀਂ ਕਰਦੇ। ਸਮਕੀ ਜਿਹੜੇ ਉਹਨਾਂ ਦੇ ਨੀਚੇ ਕੰਮ ਕਰਦੇ ਨੇ, ਉਹ ਕਹਿੰਦੇ ਅਸੀਂ ਕੀ ਕਰੀਏ।
ਅੱਛਾ।
ਉਹ ਤੋਂ ਪੁੱਠਾ ਬੋਲਦੇ ਨੇ ਉਹ।
ਠੀਕ ਹੈ। ਕੀ ਨਾਮ ਹੈ?
ਸ਼ਿੰਦਰ ਕੌਰ ਜੀ।
ਸ਼ਿੰਦਰ ਜੀ, ਕਿਹੜੇ ਮਹੱਲੇ 'ਚ ਰਹਿੰਦੇ ਹੋ ਤੇ ਕਿਸ ਤਰ੍ਹਾਂ ਸਮੱਸਿਆ?
ਜੀਤ ਜੀਤ ਨਗਰ 'ਚ ਰਹਿੰਦੇ ਹਾਂ ਜੀ।
ਹੂੰ ਹੂੰ
ਪਾਣੀ ਦੇ ਬਣੀ ਬਹੁਤ ਦਿੱਕਤ ਆ ਰਹੀ ਹੈ ਜੀ। ਪਾਣੀ ਬਣੀ ਇੰਨੇ ਪਰੇਸ਼ਾਨ ਹੈ। ਅੱਜ ਵੀ ਪੰਜ ਦਿਨ ਹੋ ਗਏ, ਜਮ੍ਹਾਂ ਪਾਣੀ ਦੀ ਬੂੰਦ ਤੱਕ ਨਹੀਂ ਆਈ। ਅੱਜ ਸੇਖੋਂ ਸਾਹਿਬ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਪਾਣੀ ਦਾ ਕੈਂਟਰ ਇੱਥੇ ਮੰਗਵਾ ਕੇ ਦਿੱਤਾ।
ਹੂੰ
ਹੁਣ ਅਸੀਂ ਉਹ ਪਾਣੀ ਭਰਾਂਗੇ ਤਾਂ ਤਾਂ ਆਪਣੇ ਬੱਚਿਆਂ ਨੂੰ ਨਵਾਵਾਂਗੇ ਤੇ ਕੱਪੜੇ ਧੋਵਾਂਗੇ, ਜਾਂ ਪਾਣੀ ਬਣੀ ਪੀਣ ਨੂੰ ਵੀ ਪਾਣੀ ਦੀ ਬੂੰਦ ਤੱਕ ਨਹੀਂ ਹੈਗੀ। ਤੁਹਾਨੂੰ ਪਤਾ ਗਰਮੀ ਦਾ ਮਹੀਨਾ, ਪਾਣੀ ਦੀ ਜ਼ਰੂਰਤ ਹਰ ਚੀਜ਼ ਵਾਸਤੇ ਚਾਹੀਦੀ ਹੈ। ਪਾਣੀ ਪੀਣ ਨੂੰ ਵੀ ਚਾਹੀਦਾ, ਫਲੱਸ਼ ਬਾਥਰੂਮ ਜਾਂ ਨਹਾਉਣ ਨੂੰ ਵੀ ਚਾਹੀਦਾ ਜੀ। ਅਤੇ ਪਾਣੀ ਬਿਲਕੁਲ ਬੱਚਿਆਂ ਨੂੰ ਪਰੇਸ਼ਾਨੀ ਆ ਰਹੀ ਹੈ। ਇੰਨੇ ਤੰਗ ਹੋਏ ਪਏ ਹਾਂ ਅਸੀਂ ਅਤੇ ਕੁਛ ਕਹਿ ਨਹੀਂ ਸਕਦੇ, ਕਿਹਨੂੰ ਕਹੀਏ।
ਤੁਸੀਂ ਇਸ ਸੰਬੰਧੀ ਪ੍ਰਸ਼ਾਸਨ ਨੂੰ ਮਿਲੇ ਹੋ ਜਾ ਕੇ ਜਾਂ ਕੋਈ ਕੋਈ ਗੱਲ ਹੋਈ ਹੈ ਤੁਹਾਡੀ?
ਹਾਂਜੀ, ਜਾ ਕੇ ਆਏ ਹਾਂ ਜੀ, ਸਾਡੀ ਕੋਈ ਸੁਣਵਾਈ ਨਹੀਂ ਜੀ। ਜਦੋਂ ਵੋਟਾਂ ਲੈਣ ਆਏ ਸੀ ਉਦੋਂ ਤਾਂ ਹੱਥ ਬੰਨ੍ਹ ਕੇ ਕਹਿੰਦੇ ਸੀ ਵੀ ਤੁਹਾਡੀ ਹਰ ਸਮੱਸਿਆ ਦਾ ਹੱਲ ਕਰਾਂਗੇ।
ਹੂੰ ਹੂੰ ਹੁਣ ਵੋਟਾਂ ਦਾ ਟਾਈਮ ਹੈ, ਹੁਣ ਵੀ ਲੀਡਰ ਜਿਹੜੇ ਘਰੋਂ ਘਰੀ ਵੋਟਾਂ ਮੰਗਣ ਆ ਰਹੇ ਨੇ, ਕੀ ਇੱਥੇ ਜਿਹੜੇ ਲੋਕਲ ਐਮ ਐਲ ਏ ਨੇ ਨਰਿੰਦਰ ਕੌਰ ਭਰਾ ਜੋ ਤੁਹਾਡੇ ਕੋਲ ਮੁਹੱਲੇ 'ਚ ਆਏ ਨੇ ਵੋਟ?
ਅਤੇ ਹਾਂਜੀ, ਨਹੀਂ ਜੀ, ਸਾਡੇ ਮੁਹੱਲੇ 'ਚ ਕੋਈ ਨਹੀਂ ਆ ਕੇ ਖੜਿਆ ਜੀ।
ਜੇਕਰ ਆਉਂਦੇ ਨੇ ਵੋਟਾਂ ਮੰਗਣ ਫਿਰ?
ਫਿਰ ਅਸੀਂ ਕੋਈ ਹੁਣ ਵੋਟ ਪਾਉਣ ਦੀ ਕੋਈ ਉਹ ਨਹੀਂ ਸੋਚਦੇ ਜੀ। ਪਹਿਲਾਂ ਅਸੀਂ ਸੋਚਦੇ ਸੀ ਕਿ ਵੀ ਅਸੀਂ ਝਾੜੂ ਨੂੰ ਵੋਟ ਪਾਉਣੀ ਹੈ। ਸਾਡੇ ਭਾਈ ਸਾਹਿਬ ਅਵਤਾਰ ਸਿੰਘ ਤਾਰੇ ਨੇ ਸਾਨੂੰ ਇਹ ਜ਼ੋਰ ਲਾਇਆ ਸੀ ਕਿ ਆਪਾਂ ਭਰਾ ਭੈਣ ਨੂੰ ਉਠਾ ਕੇ ਉਹ ਕਰਨਾ ਗਾ। ਅਸੀਂ ਸਾਰਿਆਂ ਨੇ ਏਕਾ ਕਰਕੇ ਉਹਨਾਂ ਨੂੰ ਵੋਟ ਪਾਈ। ਜਦੋਂ ਸਾਡੀ ਸਮੱਸਿਆ ਦਾ ਹੱਲ ਨਹੀਂ ਹੁੰਦਾ, ਵੋਟ ਤਾਂ ਅਸਲ ਬ- ਜਿਹੜੀ ਮਤਲਬ ਭੈਣ ਭਾਈ ਨੇ ਵੋਟ ਪਾ ਕੇ ਉਹਨਾਂ ਨੂੰ ਉੱਚਾ ਕੀਤਾ ਅਤੇ ਉਹਨਾਂ ਨੇ ਹੁਣ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜੀ।
ਹੂੰ
ਤਾਰਾ ਸਿੰਘ ਹੈ ਜੀ।
ਤਾਰਾ ਜੀ, ਕੀ ਕਹਿਣਾ ਤੁਹਾਡੇ ਮੁਹੱਲੇ ਦੇ ਜਿਹੜਾ ਪਿਛਲੇ ਦਸ ਦਿਨਾਂ ਤੋਂ ਪਾਣੀ ਨਹੀਂ ਆ ਰਿਹਾ, ਲੋਕ ਪਾਣੀ ਨੂੰ ਵਿਲਕ ਰਹੇ ਨੇ?
ਸਰ, ਇਹ ਦਸ ਦਿਨਾਂ ਦੀ ਸਮੱਸਿਆ ਨਹੀਂ ਹੈਗੀ, ਇਹ ਤਕਰੀਬਨ ਦੋ ਸਾਲ ਤੋਂ ਤਾਂ ਐਂ ਚੱਲ ਰਿਹਾ ਹੈਗਾ, ਕਿਉਂਕਿ ਜਿਹੜੀਆਂ ਵੀ ਹੈਗੀਆਂ ਨੇਗੀਆਂ ਮੋਟਰਾਂ ਸਾਡੇ ਸਾਡੇ ਤਾਂ ਪੀਣ ਵਾਲੀ ਪਾਣੀ ਵਾਲੀ ਮੋਟਰ ਜਿਹੜੀ ਉਹਦਾ ਨਾਮ ਮਾਤਰ ਆ। ਸਾਡੇ ਜੀਤਨਗਰ ਦੇ ਵਿੱਚ ਰਾਮਨਗਰ ਮੁਹੱਲੇ ਤੋਂ, ਬੱਗੂਆਣੇ ਤੋਂ ਅਤੇ ਪ੍ਰੀਤਨਗਰ ਤੋਂ ਪਾਣੀ ਆਉਂਦਾ। ਜਦੋਂ ਮੋਟਰਾਂ ਚੱਲਦੀਆਂ ਨੇ ਫਿਰ ਸਾਡੇ ਪਾਣੀ ਆਉਂਦਾ ਗਾ। ਇਹ ਜੇ ਇੱਕ ਮੋਟਰ ਵੀ ਖਰਾਬ ਹੋ ਜਾਂਦੀ ਤਾਂ ਸਾਡੇ ਪਾਣੀ ਨਹੀਂ ਆਉਂਦਾ। ਹੁਣ ਤਿੰਨ ਚਾਰ ਦਿਨਾਂ ਤੋਂ ਪ੍ਰੀਤਨਗਰ ਵਾਲੀ ਮੋਟਰ ਖਰਾਬ ਆ ਗਈ ਜੀ, ਸਾਡੇ ਪਾਣੀ ਨਹੀਂ ਆ ਰਿਹਾ। ਇਹ ਹੁਣ ਇਹ ਹੈਗਾ ਜਿਨ੍ਹਾਂ ਦੇ ਸਬਮਰਸੀਬਲ ਲੱਗੇ ਹੋਏ ਨੇ, ਉਹਨਾਂ ਤੋਂ ਪੀਣ ਵਾਲਾ ਪਾਣੀ ਭਰ ਕੇ ਆਪਦਾ ਢਿੱਡ ਭਰਦੇ ਨੇ ਕਿ ਬੱਚਿਆਂ ਨੂੰ ਆਪਦੇ ਨੂੰ ਰੋਟੀ ਪਾਣੀ ਬਣਵਾ ਕੇ ਦਿੰਦੇ ਨੇ। ਪਰ ਜਿਹੜੀ ਸਰਕਾਰ ਦੀ ਗੱਲ ਕਰੀਏ, ਨਰਿੰਦਰ ਕੌਰ ਭਰਾ ਦੀ ਗੱਲ ਕਰੀਏ, ਉਹਨਾਂ ਦੇ ਤਾਂ ਰੱਬ ਚੇਤੇ ਨਹੀਂ ਹੈਗਾ, ਸਿੱਧੀ ਗੱਲ ਆ। ਉਹਨਾਂ ਦੇ ਗਰੀਬ ਤਾਂ ਚੇਤੇ ਕੀ ਹੋਊਗਾ ਤੇ ਰੱਬ ਚੇਤੇ ਨਹੀਂ ਹੈਗਾ। ਜਦੋਂ ਵੋਟਾਂ ਲੈਣੀਆਂ ਸੀ ਆਹੀ ਗਲੀਆਂ ਦੇ ਵਿੱਚ, ਆਹੀ ਘਰਾਂ ਦੇ ਵਿੱਚ, ਮੇਰੇ ਘਰ ਦੋ ਵਿੱਚ ਦੋ ਵਾਰੀ ਆ ਕੇ ਗਏ ਸੀ ਇੱਥੇ। ਇਹਨਾਂ ਨੇ ਇਹੀ ਆਹੀ ਸਮੱਸਿਆ ਰੱਖੀਆਂ ਸੀ ਵੀ ਸਾਡੇ ਇੱਕ ਤਾਂ ਜੀ ਪੀਣ ਵਾਲੇ ਪਾਣੀ ਦੀ ਬਹੁਤ ਵੱਡੀ ਦਿੱਕਤ ਹੈਗੀ, ਕਹਿੰਦੇ ਟਿਊਬਵੈੱਲ ਲਵਾ ਦਾਂਗੇ। ਚਾਰ ਟਿਊਬਵੈੱਲ ਆਏ ਦੀ, ਪਤਾ ਨਹੀਂ ਕਿੱਧਰ ਟਿਊਬਵੈੱਲ ਗਏ। ਲਾਈਟਾਂ ਨੇ ਉਹਨਾਂ ਦਾ ਬੁਰਾ ਹਾਲ। ਚਲੋ ਲਾਈਟਾਂ ਹਨੇਰੇ ਬਿਨਾਂ ਸਰਜੂ, ਪਰ ਪਾਣੀ ਬਿਨਾਂ ਤਾਂ ਨਹੀਂ ਸਰਦਾ। ਸਾਡੀਆਂ ਮਾਵਾਂ ਭੈਣਾਂ ਨੇ ਤੜਕੇ ਤੋਂ ਲੈ ਕੇ ਸ਼ਾਮ ਤੱਕ ਪਾਣੀ ਨਾਲ ਹੀ ਸਾਰੇ ਕੰਮ ਕਰਨੇ ਨੇ, ਭਾਂਡੇ, ਕੱਪੜੇ, ਸਾਰਾ ਕੁਝ ਕਰਨਾ। ਪਰ ਇੱਕ ਔਰਤ ਹੁੰਦੇ ਹੋਏ ਐਮ ਐਲ ਏ ਨਰਿੰਦਰ ਕੌਰ ਭਰਾ ਜੀ ਇੱਕ ਔਰਤ ਹੁੰਦੇ ਹੋਏ ਔਰਤਾਂ ਦੀ ਮਜਬੂਰੀ ਨਹੀਂ ਸਮਝ ਰਹੇ ਹੈਗੇ। ਅਸੀਂ ਇੱਕ ਇੱਕ ਹੀ ਚੀਜ਼ ਨੂੰ ਬਦਲਾ, ਕਿਹੜੇ ਚੀਜ਼ ਨੂੰ ਬਦਲਾਅ ਨੂੰ ਵੋਟਾਂ ਪਾਈਆਂ? ਅਸੀਂ ਆਪਦੇ ਜਿਹੜੀ ਸਮੱਸਿਆ ਸੀ ਉਹਨਾਂ ਦਾ ਹੱਲ ਕਰਵਾਉਣ ਦੇ ਲਈ ਵੋਟਾਂ। ਇਹਦੇ ਨਾਲ ਤਾਂ ਪਹਿਲਾਂ ਵਾਲੀ ਵਧੀਆ ਸੀਗੇ, ਕਮ ਸੇ ਕਮ ਦਫ਼ਤਰਾਂ 'ਚ ਕੰਮ ਤਾਂ ਹੋ ਜਾਂਦੇ ਸੀ। ਹੁਣ ਤਾਂ ਜਿਹੜੇ ਦਫ਼ਤਰ ਨੇ ਉਹ ਵੀ ਫੋਨਾਂ 'ਤੇ ਚੱਲਦੇ ਨੇ ਇਹਨਾਂ ਦੇ। ਜੇ ਕਿਸੇ ਦਫ਼ਤਰ ਦੇ ਵਿੱਚ ਫੋਨ ਕਿਸੇ ਅਫਸਰ ਨੂੰ ਵਗ ਜੂਗਾ ਤਾਂ ਅਫਸਰ ਸੁਣ ਲੈਣਗੇ, ਨਹੀਂ ਅਫਸਰ ਵੀ ਨਹੀਂ ਸੁਣਦੇ ਹੈਗੇ ਜੀ।
ਹੁਣ ਦੁਬਾਰਾ ਵੋਟਾਂ ਆ ਗਈਆਂ, ਫਿਰ ਆਉਣਗੇ ਵੋਟਾਂ ਮੰਗਣ ਦੇ ਲਈ?
ਦੇਖੋ ਜੀ, ਹੁਣ ਐਤਕੀ ਵੋਟਾਂ ਮੰਗਣ ਆਉਣ ਤੋਂ ਬਾਅਦ ਦੇਖੋ ਸਾਡੇ ਮੁਹੱਲੇ ਦੇ ਵਿੱਚ ਜਿਹੜਾ ਵੀ ਕੋਈ ਆਉਂਦਾ ਗਾ, ਇਹ ਖਾਸ ਕਰਕੇ ਝਾੜੂ ਵਾਲੇ, ਆਮ ਪਾਰਟੀ ਵਾਲੇ, ਉਹ ਆਉਂਦੇ ਨੇ ਆਪਦਾ ਸੋਚ ਸਮਝ ਕੇ ਆਉਣਾ, ਕਿਉਂਕਿ ਜੇ ਅਸੀਂ ਭੁੱਖੇ ਮਰਦੇ ਹਾਂ, ਅਸੀਂ ਪਿਆਸੇ ਮਰਦੇ ਆਂਗੇ, ਤਾਂ ਇਹ ਨਹੀਂ ਹੈਗਾ ਇਹ ਆਪਦੇ ਕੋਠਿਆਂ 'ਚ ਬਹਿ ਕੇ ਠੰਡੇ ਕੋਲਡ ਡਰਿੰਕ ਪੀ ਲੈਣਗੇ ਤੇ ਜਿਹੜੇ ਗਰੀਬਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਕੁ- ਕੁਰਸੀ ਤੇ ਬਿਠਾਇਆ, ਜਿਨ੍ਹਾਂ ਨੇ ਸਰਕਾਰਾਂ ਬਣਾਈਆਂ, ਐਮ ਐਲ ਏ ਬਣਾਤਾ। ਉਦੋਂ ਤਾਂ ਮੈਡਮ ਕਹਿੰਦੀ ਤੀ ਮੈਂ ਸਕੂਟਰੀ ਤੇ ਫਿਰਦੀ ਹਾਂ, ਅੱਜ ਗੱਡੀਆਂ ਦੇ ਵਿੱਚ ਇਹਨੂੰ ਅ, ਸਾਡੇ ਗਰੀਬ ਲੋਕਾਂ ਦੀਆਂ ਆਵਾਜ਼ਾਂ ਨਹੀਂ ਸੁਣਦੀਆਂ ਹੈਗੀਆਂ, ਸਾਡੀਆਂ ਦੁੱਖ ਤਕਲੀਫਾਂ ਨਹੀਂ ਸੁਣਦੀਆਂ ਹੈਗੀਆਂ। ਕਹਿਣ ਦਾ ਮਤਲਬ ਆਪਦਾ ਤਾਂ ਇਕੱਠਾ ਕਰੀ ਜਾਂਦੇ ਨੇ, ਆਪਦਾ ਤਾਂ ਭਰੀ ਜਾਂਦੇ ਨੇ, ਪਰ ਗਰੀਬ ਦੇ ਲਈ ਇਹਨਾਂ ਲਵੇ ਪਾਣੀ ਤੱਕ ਨਹੀਂ ਹੈਗਾ ਦੋ ਸਾਲਾਂ ਵਿੱਚ ਦੇਣ ਲਈ।
ਕਿ ਅੱਜ ਅਜੀਤ ਨਗਰ ਦੇ ਵਿੱਚ ਪਿਛਲੇ ਦਸ ਦਿਨਾਂ ਤੋਂ ਲੋਕ ਪੀਣ ਵਾਲੇ ਪਾਣੀ ਕੰਨੀ ਵਿਲਕ ਰਹੇ ਨੇ, ਅੱਜ ਤੁਸੀਂ ਕੈ- ਕੈਂਟਰ ਭੇਜੇ ਕੀ?
ਚਲੋ, ਮੈਂ ਇਸ ਗੱਲ ਦੀ ਨਹੀਂ ਕੋਈ ਆਪਣੀ ਕਹਿਣਾ ਚਾਹੁੰਦਾ ਕਿ ਮੈਂ ਕਾਊਂਟਰ ਜਿਹੜਾ ਭੇਜਿਆ ਗਿਆ ਤਾਂ ਉਹ ਕੋਈ ਇਸ ਕਰਕੇ ਹੈ ਕਿ ਅੱਜ ਜਿਹੜਾ ਹਾਲਾਤ ਹੈ ਉਹਦੇ ਵਿੱਚ ਅਸੀਂ ਕੋਈ ਜਿਸ ਤਰੀਕੇ ਨਾਲ ਹਾਲਾਤ ਬਣਦੇ ਹੁੰਦੇ ਐਵੇਂ ਕੈਸ਼ ਕਰਨੀਆਂ ਗੱਲਾਂ, ਇੱਕ ਇਨਸਾਨੀਅਤ ਦੇ ਤੌਰ ਤੇ ਫਰਜ਼ ਬਣਦਾ ਹੈ, ਠੀਕ ਹੈ। ਪਰ ਗੱਲ ਇਹ ਹੈ ਕਿ ਐਡਮਿਨਿਸਟ੍ਰੇਸ਼ਨ, ਸਰਕਾਰ, ਆਹ ਹਾਲਾਤ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਵੀ ਜੇ ਤੁਹਾਡੀ ਇੰਨੀ ਜ਼ਿਆਦਾ ਤੁਸੀਂ ਘੁੰਡ ਕੱਢਿਆ ਹੋਇਆ ਇਹਨਾਂ ਲੋਕਾਂ ਤੋਂ, ਫਿਰ ਕੱਲ੍ਹ ਨੂੰ ਕਿਵੇਂ ਇਹਨਾਂ ਕੋਲ ਪਹੁੰਚੋਗੇ ਤੁਸੀਂ? ਹੁਣੇ ਹੀ ਮੈਂ ਸੁਣਿਆ ਕਹਿ ਰਿਹਾ ਸੀ ਇੱਕ ਨੌਜਵਾਨ ਕਿ ਇੱਥੇ ਆਪ ਵਾਲਿਆਂ ਨੂੰ ਵੜਨ ਨਹੀਂ ਦੇਣਾ। ਕੀ ਇੱਥੇ ਕਾਂਗਰਸ ਵਾਲੇ, ਕੀ ਇੱਥੇ ਬੀਜੇਪੀ ਵਾਲੇ, ਕੀ ਇੱਥੇ ਕੋਈ ਹੋਰ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਹੱਕ ਰੱਖਦੀਆਂ ਜਿਨ੍ਹਾਂ ਨੇ ਹੁਣ ਤੱਕ ਬਰਬਾਦ ਕੀਤਾ? ਤੋ ਇਸ ਵਾਰ ਸਾਰੇ ਲੋਕਾਂ ਨੂੰ ਹੀ ਇਹਨਾਂ ਨੂੰ ਨਕਾਰਨ ਦੀ ਲੋੜ ਹੈ। ਮੈਂ ਤਾਂ ਪਹਿਲਾਂ ਕਹਿੰਦਾ ਅੱਜ ਪੀਣ ਵਾਲੇ ਪਾਣੀ ਦੀ ਕਿੱਲਤ ਹੋਵੇ ਤੇ ਉਹ ਜਿਹੜੀ ਆਮ ਘਰ ਦੀ ਕੁੜੀ ਹੈਗੀ ਹੈ ਜਿਹੜੀ ਫਟਣ ਤੇ ਆਈ ਹੋਈ ਹੈ ਕਰਪਸ਼ਨ ਕਰ ਕਰਕੇ ਵੇਖਣ ਨੂੰ ਵੀ ਤੇ ਉਂਝ ਵੀ ਅਕਾਊਂਟਾਂ ਨਾਲ ਤੇ ਜੋ ਕੁਛ ਜਨਤਕ ਹੋ ਰਹੀਆਂ ਗੱਲਾਂ ਦੀਆਂ ਕਰਪਸ਼ਨ ਦੀਆਂ, ਤੇ ਫਿਰ ਮੀਤ ਹੇਅਰ ਜਿਹੜਾ ਇੱਕ ਐਮ ਐਲ ਏ ਦੀ ਜਿਹੜੀ ਆਪਣੀ ਸੀਟ ਜਿਹੜੀ ਹੈਗੀ ਹੈ ਛੱਡ ਕੇ ਤੇ ਦੁਬਾਰਾ ਐਮਪੀ ਲੜਨ ਵਾਸਤੇ ਇੱਥੇ ਕਿਹੜੇ ਮੂੰਹ ਨਾਲ ਅੱਗੇ ਇਹਨਾਂ ਤੋਂ ਜਿਹੜੀਆਂ ਹੈਗੀਆਂ ਉਹ ਮੰਗਣਗੇ ਜਿਹੜੀਆਂ ਵੋਟਾਂ ਹੈਗੀਆਂ। ਮੈਂ ਤਾਂ ਹੈਰਾਨ ਹੈਗਾ ਕਿ ਇਹ ਸਰਕਾਰ ਜਿਹੜੀ ਹੈਗੀ ਸੀ ਇਹ ਕੁਛ ਨਾ ਕੁਛ ਤਾਂ ਮੋੜਦੀ ਆਹ ਕਿੱਡੀ ਕੁ ਵੱਡੀ ਗੱਲ ਹੈ। ਜਿਹੜੀਆਂ ਬੇਸਿਕ ਸਹੂਲਤਾਂ ਹੈ, ਜੇ ਤੁਸੀਂ ਪਾਣੀ ਪੀਣ ਨੂੰ ਨਾ ਦਿਓਗੇ ਤੇ ਤੁਸੀਂ ਕੀ ਉਮੀਦ ਰੱਖੋਗੇ ਲੋਕ ਤੁਹਾਨੂੰ ਵੋਟ ਕਰਨਗੇ? ਵੋਟ ਤਾਂ ਇੱਕ ਛੋਟੀ ਗੱਲ ਰਹਿ ਗਈ, ਮੈਂ ਤਾਂ ਕਹਿੰਦਾ ਇਸ ਤੋਂ ਅਗਲਾ ਕੰਮ ਹੈ। ਹੁਣ ਤਾਂ ਸਵਾਲ ਜਵਾਬ ਤੋਂ ਵੀ ਟੱਪ ਗਏ, ਹੁਣ ਤਾਂ ਜੁੱਤੀਆਂ ਦੇ ਹਾਰਾਂ ਵਾਲਾ ਕੰਮ ਰਹਿ ਗਿਆ। ਤੇ ਜੇ ਕੋਈ ਇਹਨਾਂ ਕੋਲ ਵੋਟ ਮੰਗਣ ਆਉਂਦਾ ਤਾਂ ਮੈਂ ਤਾਂ ਅਪੀਲ ਕਰਦਾ ਇਹਨਾਂ ਨੂੰ ਕਿ ਸਾਰੇ ਦੇ ਸਾਰੇ ਲੋਕ ਜਿਹੜੇ ਹੈਗੇ ਆ ਪਹਿਲਾਂ ਤਾਂ ਪੁੱਛਣ ਵੀ ਦੱਸੋ ਸਾਡਾ ਕਸੂਰ ਕੀ ਹੈ ਜੇ ਅਸੀਂ ਇਸ ਮੁਲਕ 'ਚ ਪੈਦਾ ਹੋ ਕੇ ਤੁਹਾਨੂੰ ਵੋਟਾਂ ਪਾਤੀਆਂ, ਤੇ ਜੇ ਹੁਣ ਤੱਕ ਲੱਗੇ ਉਸੇ ਤਰੀਕੇ ਨਾਲ ਸਾਰੇ ਇਕੱਠੇ ਲੁੱਟਣ ਤੇ ਹੈ, ਤੇ ਅੱਜ ਜੇ ਤੁਹਾਡੇ ਤੇ ਇਤਬਾਰ ਕੀਤਾ ਸੀ ਨਵਿਆਂ ਤੇ, ਤੇ ਤੁਸੀਂ ਉਸ ਤੋਂ ਵੀ ਜ਼ਿਆਦਾ ਜਿਹੜਾ ਹੈਗਾ ਜਿਹੜਾ ਸਾਡੇ ਨਾਲ ਧਰੋਕ ਮਾਰੇ ਆ। ਪੀਣ ਵਾਲਾ ਪਾਣੀ ਔਰ ਆਹ ਨਾਲ ਦੇ ਮੁਹੱਲਿਆਂ ਦੇ ਵਿੱਚ ਤਾਂ ਪਾਣੀ ਗੰਦਾ ਆ ਰਿਹਾ ਜੇ ਕੋਈ ਹੈਗਾ ਤਾਂ। ਪਹਿਲੀ ਗੱਲ ਤਾਂ ਪੀਣ ਵਾਲਾ ਪਾਣੀ ਨਹੀਂ ਹੈਗਾ, ਜਿੱਥੇ ਹੈਗਾ ਉਹ ਗੰਦਾ ਹੈਗਾ ਤੇ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਨਾਲੀ ਤੁਹਾਡੇ ਪਿੱਛੇ ਦਿਖਾਈ ਦਿੰਦੀ ਵਿਖਾ ਰਿਹਾ ਜੇ ਇਹੋ ਜਿਹੇ ਮੀਤ ਹੇਅਰ ਨੂੰ, ਇਹੋ ਜਿਹੀ ਆ ਕੁੜੀ ਜਿਹੜੀ ਐਮ ਐਲ ਏ ਬਣੀ ਹੋਈ ਹੈ। ਸੋ ਇਹ ਰਾਜਧਾਨੀ ਜਿਹੜੀ ਹੈਗੀ ਹੈ, ਮੈਨੂੰ ਲੱਗਦਾ ਹੈ ਕਿ ਰੰਗ ਵਿਖਾਊਗੀ ਇਹਨਾਂ ਨੂੰ ਕਿ ਰਾਜਧਾਨੀ ਹੁੰਦੀ ਕੀ ਹੈ। ਜੇ ਰਾਜਧਾਨੀ ਦੇ ਬਸ਼ਿੰਦੇ ਇਹ ਨੇ, ਫਿਰ ਇਹੋ ਜਿਹੀਆਂ ਰਾਜਧਾਨੀਆਂ ਲੋੜ ਪੈਣ ਤੇ ਫਿਰ ਜਿਹੜੇ ਜਵਾਬ ਦਿੰਦੀਆਂ ਹੁੰਦੀਆਂ ਨਾ, ਉਹ ਫਿਰ ਮੂੰਹ ਤੋੜ ਤੇ ਮੂੰਹ ਤੇ ਚਪੇੜਾਂ ਵਾਲੇ ਜਵਾਬ ਹੁੰਦੇ ਆ। ਔਰ ਉਮੀਦ ਕਰਦੇ ਹਾਂ ਕਿ ਲੋਕ ਜਿਹੜੇ ਹੈਗੇ ਜਾਗਦੇ ਹੋਏ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਦੇਣਗੇ। ਅੱਜ ਜੇ ਆਪ ਵਾਲੇ ਪਾਣੀ ਨਹੀਂ ਭੇਜ ਰਹੇ ਜਾਂ ਇਹਨਾਂ ਨੇ ਕੋਈ ਪ੍ਰਬੰਧ ਨਹੀਂ ਕੀਤਾ, ਤਾਂ ਇਹਦਾ ਮਤਲਬ ਇਹ ਨਹੀਂ ਕਿ ਕਾਂਗਰਸ ਵਾਲੇ ਤੇ ਜਿਹੜੇ ਦੂਜੇ ਬੀਜੇਪੀ ਵਾਲੇ ਤੇ ਜਾਂ ਕੋਈ ਅਕਾਲੀ ਉਹ ਚੰਗੇ ਹੋ ਗਏ। ਸਾਰੇ ਦੇ ਸਾਰੇ ਦੁਸ਼ਮਣ ਸਾਬਤ ਹੋਏ ਆ। ਅੱਜ ਵੀ ਜਿਹੜੇ ਹੈਗੇ ਲੋਕ ਪਿਛਲੇ ਸੱਤਰ ਸਾਲਾਂ ਤੋਂ ਜਿਹੜੀ ਆਹ ਆਜ਼ਾਦੀ ਸਾਡੀ, ਇਹ ਇਹ ਬੇਸਿਕ ਸਹੂਲਤਾਂ ਨੂੰ ਤੜਪ ਰਹੇ ਲੋਕ ਹੈ ਤੇ ਬੇਸ਼ਰਮੀ ਦੇ ਨਾਲ ਹਰ ਵਾਰ ਵੋਟਾਂ ਮੰਗਣ ਆਉਂਦੇ ਆ। ਇਸ ਵਾਰ ਜੁੱਤੀਆਂ ਦੇ ਹਾਰ ਬਣਾ ਕੇ ਰੱਖੋ ਜਿਹੜਾ ਵੀ ਕੋਈ ਸਿਆਸੀ ਪਾਰਟੀ ਦਾ ਜਿਹੜਾ ਨੁਮਾਇੰਦਾ ਜਿਹੜਾ ਹੈਗਾ ਵੋਟ ਮੰਗਣ ਵਾਸਤੇ ਆਉਂਦਾ।
ਮਹੱਲੇ ਵਾਲੇ ਕਹਿ ਰਹੇ ਨੇ ਕਿ ਜਦੋਂ ਅਸੀਂ ਐਮਐਲਏ ਦੇ ਦਫ਼ਤਰ ਜਾਂਦੇ ਹਾਂ, ਉੱਥੇ ਵੀ ਉਹ ਕਹਿ ਦਿੰਦੇ ਨੇ ਅਸੀਂ ਕੀ ਕਰੀਏ।
ਅਤੇ ਫਿਰ ਹੋਰ ਕੌਣ? ਇਹ ਤਾਂ ਦੱਸ ਦੇਣ, ਜੇ ਉਹਨਾਂ ਨੇ ਕੁਝ ਨਹੀਂ ਕਰਨਾ ਤਾਂ ਹੋਰ ਕੌਣ ਕਰੇ? ਫਿਰ ਬਲਵਿੰਦਰ ਸੇਖੋਂ ਵਰਗੇ ਜਿਹੜੇ ਹੈਗੇ ਆ, ਉਹ ਲੋਕਾਂ ਤੋਂ ਮੰਗ ਮੰਗ ਕੇ ਤੇ ਇਹਨਾਂ ਦੇ ਭਲੇ ਕਰਨ ਵਿਚਾਰਿਆਂ ਦੇ। ਅਸੀਂ ਤਾਂ ਮੈਂ ਤਾਂ ਆਪ ਅੱਜ ਅਪੀਲ ਪਾਈ ਕੋਈ ਕਿ ਅਸੀਂ ਤਾਂ ਕੋਈ ਪਾਵਰ ਹੀ ਨਹੀਂ ਹੈਗੇ, ਕੋਈ ਮੇਰੇ ਕੋਲ ਇਹ ਸੋਰਸਸ ਨਹੀਂ ਹੈਗੇ, ਮੈਂ ਤਾਂ ਪੈਨਸ਼ਨ ਵੀ ਨਹੀਂ ਲੈ ਰਿਹਾ। ਤੇ ਫਿਰ ਜੇ ਸਾਡੇ ਵਰਗੇ ਬੰਦੇ ਅ, ਸੋਚ ਰਹੇ ਆ ਕਿ ਇਹਨਾਂ ਬੰਦੇ ਦਾ ਭਲਾ ਜਾਵੇ, ਤੇ ਇਹਨਾਂ ਨੇ ਜਿਹੜੇ ਹੈਗੇ ਲੁੱਟ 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 ਕੇ ਜਿਹੜੇ ਆਪਣੇ ਅ, ਮਹਿਲ ਭਰ ਲਏ, ਇਹਨਾਂ ਨੇ ਬਣਾ ਲਏ ਜਾਂ ਕੀ ਕੁਝ ਕਰ ਲਿਆ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਜਿਹੜੀਆਂ ਵੋਟਾਂ ਜਿਨ੍ਹਾਂ ਦੇ ਸਿਰ ਤੇ ਤੁਸੀਂ ਰਾਜ ਕਰਦੇ ਆ, ਇਹਨਾਂ ਨੂੰ ਕੋਈ ਕੁਛ ਤਾਂ ਮੋੜ ਦਈਏ? ਤੋਂ ਜਿਹੜੀ ਨਾਨ ਡਿਲੀਵਰੀ ਹੈ ਨਾ ਜਿਹੜੀ ਇਹ ਇੱਕ ਮਾਮੂਲੀ, ਅੱਜ ਮੈਂ ਸੰਗਰੂਰ ਬਾਰੇ ਦੇਖ ਰਿਹਾ, ਇੱਥੇ ਬੇਸਿਕ ਸਹੂਲਤਾਂ ਦੀ ਇਕੱਲੀ ਇਹ ਤਾਂ ਚਲੋ ਤੁਹਾਡੇ ਸਾਹਮਣੇ ਸਭ ਤੋਂ ਗਿਰੀ ਹੋਈ ਗੱਲ ਹੈ। ਅਦਰਵਾਈਜ਼ ਸਫਾਈ ਦਾ ਮਾੜਾ ਹਾਲ ਹੈ, ਸੜਕਾਂ ਤੇ ਟ੍ਰੈਫਿਕ ਦਾ ਮਾੜਾ ਹਾਲ ਹੈ, ਹੱਡਾਂ ਰੋੜੀ ਸ਼ਹਿਰ ਦੇ ਵਿਚਾਲੇ ਬਣਾ ਛੱਡੀ ਹੈ। ਅ, ਜਿਹੜੀਆਂ ਉਹ ਪ੍ਰੋਫੈਸਰ ਕਲੋਨੀ, ਸ਼ਿਵਮ ਕਲੋਨੀ ਹੈ, ਉੱਥੇ ਲੋਕ ਦੁਖੀ ਹੋਏ ਵੇ ਆ। ਉੱਥੇ ਹੁਣ ਮੀਤ ਹੇਰ ਨੇ ਕਿਰਾਏ ਤੇ ਕੋਠੀ ਲਈ ਹੈ ਤੇ ਸਾਰੇ ਕੰਮ ਛਡਵਾ ਕੇ ਉਹ ਉਹ ਸੜਕ ਬਣਨੀ ਸ਼ੁਰੂ ਹੋਈ ਵੀ ਹੈ। ਤੋ ਇਸ ਤਰ੍ਹਾਂ ਦੀ ਗੱਲਾਂ ਲੋਕਾਂ ਨੂੰ ਦਿਖਾਈ ਦਿੰਦੀਆਂ। ਇਸ ਕਰਕੇ ਲੋਕਾਂ ਦਾ ਗੁੱਸਾ ਜਿਹੜਾ ਹੈਗਾ ਇਸ ਨਾਲ ਇਲੈਕਸ਼ਨਾਂ ਦੇ ਵਿੱਚ ਇਹਨਾਂ ਦੇ ਖਿਲਾਫ ਤਾਂ ਦਿਖਾਈ ਦੇ ਰਿਹਾ, ਪਰ ਮੈਂ ਬੇਨਤੀ ਕਰਦਾ ਕਿ ਲੋਕ ਯਾਦ ਰੱਖਣ ਵੋਟ ਪਾਉਣ ਤੋਂ ਪਹਿਲਾਂ ਕਿ ਸਾਰੇ ਦੇ ਸਾਰੇ ਜਿਹੜੇ ਲੋਕ ਆ ਤੁਹਾਡੇ ਅ, ਪਾਰਟੀਆਂ ਵਾਲੇ ਦੁਸ਼ਮਣ ਹੈ। ਆਪਣੇ ਬੱਚਿਆਂ ਨੂੰ ਸਾਹਮਣੇ ਰੱਖ ਕੇ, ਉਹਨਾਂ ਦੀ ਤਸਵੀਰ ਸਾਹਮਣੇ ਰੱਖ ਕੇ ਆਜ਼ਾਦ ਲੋਕਾਂ ਨੂੰ ਜੇ ਆਪਾਂ ਜਿਤਾਵਾਂਗੇ ਤਾਂ ਹੀ ਆਉਣ ਵਾਲੇ ਸਮੇਂ ਵਿੱਚ ਜਿਹੜਾ ਹੈਗਾ ਸੰਗਰੂਰ ਦਾ ਤੇ ਪੰਜਾਬ ਦਾ ਭਵਿੱਖ ਜਿਹੜਾ ਕੋਈ ਬਦਲਣ ਦੇ ਚਾਂਸ।
ਸੰਗਰੂਰ ਤੋਂ ਕੀਰਤੀ ਦੀ ਰਿਪੋਰਟ, on air.